ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹੈਲੋ, ਵਧੀਆ ਭਾਈ।
ਸੋਨੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ
ਨਹੀਂ ਭਾਜੀ, ਮੈਂ ਤੁਹਾਨੂੰ ਵੀਡੀਓ ਬਣਾਉਂਦੇ ਬਾਅਦ ਕਰਦੇ ਹਾਂ।
ਦੋ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ ਚੈੱਕ ਪਾਸ, ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਜਿਹਦੇ ਮਗਰ ਕੱਟੀ ਬੜੀ ਕਮਾਲ ਦੀ ਆ, ਬੜੀ ਘੱਟ ਹੀ ਲੱਭਦੀ ਆ ਇਹੋ ਜਿਹੀ ਕੱਟੀ।
ਬੂਹਾ ਨਹੀਂ ਗਿਆ
ਆਹ ਦੇਖ ਸਕਦੇ ਜੀ, ਆਹ ਕੱਟੀ ਜੇ ਮਗਰ, ਬੜੀ ਅਲੱਗ ਜਿਹੀ ਚੀਜ਼ ਆ।
ਪਿਓਰ ਨੀਲੀ ਦੀ ਗੱਡੀ ਵੇਖ, ਬੜੀ ਸੋਹਣੀ।
ਆਹ ਦੇਖ ਸਕਦੇ,
ਆਜ ਮੱਝ ਇੱਕ ਤੋਕੜ ਗੱਭਣ।
ਠਾ ਦੇ ਵੀਰ ਜੀ ਇਹਨਾਂ ਫਿਰ।
ਹੜ।
ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਇੱਕ ਵਾਰੀ ਫਿਰ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਚੁਰੰਜਾ।
ਠੀਕ ਆ।
ਹਾਂਜੀ, ਤੋਕੜ ਗੱਭਣ ਸੂਈ ਹੈ ਜੀ।
ਤੇ ਅੱਜ ਇੱਕ ਤੋਕੜ ਗੱਭਣ ਝੋਟੀ ਤੇ ਇੱਕ ਸੂਈ, ਪਹਿਲਾਂ ਕਿਹੜੀ ਵਿਖਾ ਦਈਏ?
ਇਹੋ ਨੀਲੀ ਦੀ ਕਰਦੇ ਜੀ, ਇਹਦੀ ਕੱਟੀ ਜਾ
ਚਲੋ ਪਹਿਲਾਂ ਨੀਲ ਪਹਿਲਾਂ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ, ਤੇ ਮਗਰ ਕੱਟੀ ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾ ਦਿੱਤੀ ਆ। ਆਹ ਦੇਖ ਸਕਦੇ, ਕੱਟੀ ਬੜੀ ਕਮਾਲ ਦੀ ਮਗਰ, ਡੱਬੇ ਰੰਗ ਦੀ ਕੱਟੀ ਆ ਜਿਹੜੀ,
ਨਾ ਹੋਇਆ ਛੇ ਦਿਨਾਂ ਮੇਰਾ ਕੱਟੀ ਆ।
ਡੱਬੇ ਰੰਗ ਦੀ ਕੱਟੀ, ਸਿੰਗ ਵੀ ਚਿੱਟੇ ਹੀ ਆਉਂਦੇ ਆ।
ਸਿੰਘ ਵੀ ਚਿੱਟੇ ਕੁੜੀ ਦੇ। ਹਾਂ, ਵੇਖੋ, ਆਹ ਵੇਖੋ, ਸਿੰਘ ਸੁੰਗ ਐ ਚਿੱਟੇ ਹੋ।
ਆਹ ਦੇਖ ਸਕਦੇ, ਤੁਹਾਨੂੰ ਦਿਖਾਉਂਦੇ ਚੰਗੀ ਤਰ੍ਹਾਂ। ਆਹ ਦੇਖ ਸਕਦੇ, ਸਿੰਗ ਵੀ ਚਿੱਟੇ ਹੀ ਆ ਜਿਹੜੇ, ਇਹ ਘੱਟ ਹੀ ਲੱਭਦੀਆਂ ਇਹੋ ਜਿਹੀਆਂ ਚੀਜ਼ਾਂ।
ਹਟ, ਮੈਂ ਠਾ ਦਈਏ ਮੜਿਆ ਮੁੜ ਕੇ ਕੋਈ ਵੀਰ ਆਖਣਾ ਉੱਠਦੀ ਨਹੀਂ ਸ਼ਾਇਦ।
ਠੀਕ ਆ। ਬਾਕੀ ਇਹ ਹੈ ਕਿ ਕੋਈ ਸਾਂਭਣ ਵਾਲਾ ਕੋਈ ਲੈ ਜੇ ਤੇ ਸੋਹਣੀ ਕੱਟੀ ਤਿਆਰ ਹੋ ਗਈ ਇਹ ਵੀ। ਤੇ ਕਿੰਨਾ ਕਿੰਨਵਾਂ ਸੂਆ ਸੂਈ ਵੀਰ ਜੀ ਮੱਝ?
ਇਹਦਾ ਸੂਆ ਭਾਜੀ ਉਹ ਆਂਦੇ ਮੈਂ ਦੂਜਾ ਹੋਣੀ ਆ, ਪਹਿਲਾ ਤੇ ਦੂਜੀ ਹੋਣੀ ਆ।
ਅੱਛਾ, ਤੇ ਦੁੱਧ ਕਿੰਨਾ ਜਿਹਦੇ ਕੋਲ?
ਦੁੱਧ ਇਹਦੇ ਕੋਲ ਸੱਤ ਕਿਲੋ ਹੋਊਗਾ, ਪਰ ਆਪਾਂ ਸਾਢੇ ਛੇ ਕਿਲੋ ਦੀ ਗੱਡੀ ਦੇਵਾਂਗੇ, ਲੀਟਰ ਵਾਲਾ ਜਿਹੜਾ।
ਠੀਕ ਆ। ਤੇ ਮਿਲਦੀ ਕੱਟੀ ਤੇ ਦੋਵੇਂ ਟਾਈਮ?
ਕੱਟੀ ਤਾਂ ਭਾਜੀ ਬਿਨਾਂ ਮਾੜਾ ਐਨੂੰ ਨਹੀਂ ਹੁੰਦੀ ਜੇ। ਉਹ ਕੱਟੀ ਦਾ ਕਰਦੀ ਬੜਾ, ਉਹ ਕੱਟੀ ਨਾਲ ਬਹੁਤਾ ਕਰਦੀ ਕੱਟੀ ਦਾ।
ਅੱਛਾ, ਠੀਕ ਆ।
ਓਏ
ਤੇ ਗਾਂ ਬਣੀ ਆ ਜੇ ਕਿ ਨਹੀਂ?
ਨਹੀਂ ਭਾਈ, ਸੂਈ ਨੂੰ ਇਹ ਡੇਢ ਤੋਂ ਦੋ ਕੁ ਮਹੀਨੇ ਹੋਏ ਇਹਦੇ। ਆ ਨਿੱਕੀ ਜਿਹੀ ਕੱਟੀ ਵੇਲੋ ਮਗਰੇ ਦੇ।
ਠੀਕ ਆ, ਚਲੋ ਫਿਰ ਤੋਰ ਦਈਏ। ਬਾਕੀ ਕੱਟੀ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਵੇਖ ਲਓ।
ਇਹ ਕੋ ਲਾਲੇ ਦੋਵਾਂ ਦੀ ਲਾਲੇ, ਢਾਈਆਂ ਦੀ ਲਾਲੇ, ਡੇਢ ਦੀ ਲਾਲੇ।
ਆ ਤੁਹਾਡੇ ਸਾਹਮਣੇ ਜਿੰਨੇ ਚਿਰ ਦੀ ਸਮਝ ਲਓ ਕੋਈ ਵੀਰ। ਚਲੋ ਜੀ, ਲੈ ਜਾਓ ਵੀਰ ਜੀ, ਤੋਰ ਦਿਓ। ਛੇ ਸੱਤ ਕਿੱਲੋ ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਕਹਿੰਦੇ ਕਿ ਹੈਗਾ ਹੈ। ਬਾਕੀ ਮਗਰ ਕੱਟੀ ਜਿਹੜੀ ਅਲੱਗ ਜਿਹੀ ਚੀਜ਼ ਆ ਜਾਂਦੀ ਹੈ ਜਿਹੜੀ।
ਪੂਰੀ ਨੀਲੀ ਚ ਆਉਂਦੀ ਵੇਲੋ, ਥਣ ਥੁਣ ਵੇਲੋ ਸਾਰੇ। ਰਹਿਣ ਦੇ ਪਰਾਂ, ਰਹਿਣ ਦੇ।
ਬਾਕੀ ਆਹ ਦੇਖ ਸਕਦੇ ਜੀ ਪਿੱਠ ਪੁੜੇ ਤੋਂ ਵੀ,
ਆ ਵੇਲੋ, ਕੱਟੀ ਦਾ ਬੜਾ ਕਰਦੀ ਹੈ।
ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀ ਜੀ ਹਾਂ ਨਾ, ਇਹਦਾ ਮੁੱਲ ਭਾਵੇਂ ਕਰੀਏ ਸੱਠ ਹਜ਼ਾਰ ਜੋ ਮਰਜ਼ੀ, ਪਰ ਛਪੰਜਾ ਦੀ ਦੇਣੀ ਹਾਂ ਨਹੀਂ ਹੈ।
ਅੱਛਾ, ਛਪੰਜਾ ਹਜ਼ਾਰ ਦੀ।
ਹਾਂ, ਸਿਰਫ ਉੱਤੇ ਦੋ ਸੌ ਛੋਟ ਕਰਨੀ ਆ
ਨਹੀਂ, ਮਾਨ ਤਾਨ ਤੇ ਵੱਧ ਕਰੋਗੇ ਮੌਕੇ ਤੇ।
ਭਾਜੀ। ਦੱਸਾਂ ਕਿਉਂ, ਮੱਝ ਚੰਗੀ ਹੈ, ਝੋਟੀ ਚੰਗੀ ਆ, ਕੱਟੀ ਮਗਰ ਆ, ਛਪੰਜਾ ਹਜ਼ਾਰ ਦੀ, ਪਚਵੰਜਾ ਦੀ ਹਾਂ ਨਾ ਹੀ ਦੇਵਾਂਗੇ ਭਾਜੀ ਬਸ।
ਹਾਂਜੀ, ਠੀਕ ਹੈ ਜੀ,
ਸਿਰਫ ਇਹ ਛੋਟ ਹੀ ਸੌ ਪੰਜਾਹ ਦੀ, ਜੇ ਕੋਈ ਮੇਰਾ ਵੀਰ ਬਵੰਜਾ ਤਰਵੰਜਾ ਵਾਲੇ ਫੋਨ ਕਰੇ ਨਾ, ਸਿੱਧੀ ਗੱਲ ਆ, ਨਾ ਫਾਇਦਾ ਹੀ ਕੋਈ ਐਵੇਂ ਕਰਦਾ।
ਠੀਕ ਹੈ ਜੀ, ਠੀਕ ਹੈ ਜੀ।
ਕਈ ਵੀਰ ਨਾ, ਕਈ ਭਾਈ ਕਿਸੇ ਦੇ ਮਨ ਨੂੰ ਲੱਗਦੀ ਕਿ ਪਚਵੰਜਾ ਵਾਲੇ ਵੀ ਲੈਣ ਵਾਲੇ ਹੈਗੇ ਆ, ਕਈ ਐਵੇਂ ਬਵੰਜਾ ਪੰਜਾਹ ਲੈ ਲਓ, ਉਹਨੇ ਪਚਵੰਜਾ ਵਾਲੇ ਮੁੜ ਕੇ ਉਹ ਵੀ ਜਿਹੜੇ ਫੋਨ ਲਾਉਂਦੇ ਨੇ, ਇਹਦੇ ਵਿੱਚ ਫਿਰ ਬੰਦਾ ਖਰਾਬ ਹੁੰਦਾ ਵਾ।
ਬਾਕੀ ਇਹ ਹੈ ਕਿ ਮੱਝ ਵੀ। ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ।
ਹਾਂ,
ਤੇ ਬਾਅਦ 'ਚ ਇਹ ਨਾ ਹੋਵੇ ਤੁਸੀਂ ਪਚਵੰਜਾ ਵਾਲੇ ਡਿੱਗਦੇ ਰਹੋ ਤੇ ਬਵੰਜਾ ਵਾਲੇ ਵੀ ਜਾਣ ਬਾਅਦ ਚ।
ਉਹ ਨਹੀਂ, ਬਵੰਜਾ ਵਾਲੇ ਕੋਲ ਜਾਣਗੇ ਦਵਾਂਗੇ, ਪਚਵੰਜਾ ਵਾਲੇ ਨੂੰ ਦਵਾਂਗੇ ਜਿਹੜਾ ਪਚਵੰਜਾ ਵਾਲਾ ਲਊਗਾ।
ਠੀਕ ਹੈ ਜੀ। ਤੇ
ਇਹਦੀ ਵੀਰ ਜੀ ਪਰਸੋਂ ਦੀ ਆਪਣੇ ਕੋਲ ਵੀਡੀਓ ਪਈ ਬਣੀ ਸਾਰੀ,
ਹਾਂ, ਦੇਖ ਸਕਦੇ ਥਣ ਜਿਹੜਾ ਚੰਗੇ ਗੈਪ ਤੇ ਲੱਗਾ ਇਹਦੇ ਕੋਲ ਵੀ।
ਪਰਸੋਂ ਦੀ ਆਈ ਜੇ ਵੀਡੀਓ, ਚੈੱਕ ਪਾਸ ਦੀ ਆਪਣੇ ਕੋਲ ਪਈ ਆ, ਉਹਨੇ ਘਰ ਦੀ ਚੈੱਕ ਕਰਾਈ ਆ।
ਅੱਛਾ ਅੱਛਾ ਅੱਛਾ
ਤੇ ਜਿਹੜੀ ਇੱਕ ਦੁੱਧ ਹੈਗਾ ਨੌ ਦਸ ਕਿਲੋ, ਸਾਡੇ ਕੋਲ ਆਣ ਕੇ ਪਰਸੋਂ ਦੇ ਨੇ ਪੱਠੇ ਨਹੀਂ ਖਾਦੇ।
ਅੱਛਾ ਅੱਛਾ,
ਸਾਡੇ ਕੋਲ ਨਹੀਂ ਜੀਲਾ, ਵੀਡੀਓ ਸਾਰੀ ਪਈ ਆਪਣੇ ਕੋਲ। ਵੀਰ ਕੋ ਜਿਹੜਾ ਵੇਖੂਗਾ ਵੀਡੀਓ ਵੇਖਣ ਤੋਂ ਪਹਿਲਾਂ ਆਪਾਂ ਉਹਨੂੰ ਵੀਡੀਓ ਪਾ ਦਾਂਗੇ।
ਠੀਕ ਆ।
ਥੱਲਿਓਂ ਇਦਾਂ ਹੀ ਸਾਡੇ ਕੋਲ ਆ ਗਈ ਲੱਪਾਂ ਵੇਲੋ, ਐ ਲੱਪਾਂ ਲੱਗ ਗਈ ਸਾਡੇ।
ਅੱਛਾ, ਹਾਂਜੀ, ਥੋੜਾ ਰੱਜੀ ਰੁੱਜੀ ਨਹੀਂ ਪੂਰਾ ਨਾ।
ਹਾਂ, ਹੁਣ ਦੁੱਧ ਭਾਜੀ ਛੇ ਕਿਲੋ ਹੋਊਗਾ ਤੇ ਪੰਜਾਂ ਮਹੀਨੇ ਚੈੱਕ ਪਾਸ ਜੇ ਕਰਾ ਲਏ ਵੀਰ ਤੇ ਲਿਆ ਕੇ।
ਤੇ ਹੁਣ ਕਿੰਨਾ ਦੁੱਧ? ਤੇ ਇਹਨੇ ਤਾਂ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਦੁੱਧ ਆਪਾਂ ਏਅਰਪੋਰਟ ਤੋਂ ਲਈ ਆ, ਆਪਾਂ ਏਅਰਪੋਰਟ ਨਹੀਂ ਅੰਮ੍ਰਿਤਸਰ ਲੱਗੇ ਜਿੱਥੋਂ ਲਈ ਆ, ਬੰਦੇ ਦਾ ਐਡਰੈਸ ਦੇਵਾਂਗੇ ਪੂਰਾ।
ਹਾਂਜੀ ਹਾਂਜੀ।
ਆਂਦਾ ਜੇ ਕੱਟੀ ਦੇਵੇ ਤੇ ਦਸ ਹਜ਼ਾਰ ਦੀ ਕੱਟੀ ਦੀ ਲੈ ਲਾਂਗੇ ਦਸ ਦਿਨਾਂ ਦੀ, ਜੇ ਮੰਨ ਲਓ ਕੱਟਾ ਦੇਵੇ ਫਿਰ ਨਹੀਂ ਆਪਾਂ ਫਿਰ ਤੇ ਨਹੀਂ ਲਊਗਾ।
ਅੱਛਾ ਅੱਛਾ, ਟੀਕਾ ਚੰਗਾ ਭਰਾਇਆ। ਅੱਛਾ, ਠੀਕ ਹੈ ਜੀ।
ਵੀਰ ਦਾ ਨੰਬਰ ਵੀ ਦੇ ਦਾਂਗੇ, ਸਭ ਕੁਝ ਦੇ ਦਾਂਗੇ। ਹਾਂ ਭਾਜੀ, ਕਿਹੜਾ ਟੀਕਾ ਆਂਦਾ, ਕੀ ਨਾਂ ਲਿਖਦਾ ਉਹਨੂੰ ਪੂਰੇ ਨਾਮ ਉੱਪਰ ਉਹ ਟੀਕਾ ਭਰਾਇਆ ਇਹਨਾਂ ਨੇ।
ਤੋਰੋ ਹਾਂ ਕਰੀ ਨਾ ਫਿਰ। ਅੱਛਾ, ਨਾ ਚੇਤਾ ਭੁੱਲ ਗਿਆ ਤੁਹਾਨੂੰ।
ਹਾਂ, ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਉਹ ਆਪਾਂ ਚੋਈ ਨਹੀਂ, ਪਰ ਉਹਨੇ ਕਹਿਣ ਤੇ ਆ।
ਠੀਕ ਹੈ ਜੀ।
ਸਾਰੀ ਵੀਡੀਓ ਪਰਸੋਂ ਦੀ ਭਾਈ, ਤੁਸੀਂ ਅੱਜ ਮੱਝ ਵੇਖੀ ਨਾ, ਪਰਸੋਂ ਵਾਲੀ ਵੀਡੀਓ ਕੋਈ ਵੀਰ ਲਵੇ, ਉਹਨੂੰ ਆਪਾਂ ਵੀਡੀਓ ਪਾ ਦਾਂਗੇ ਪਰਸੋਂ ਦੀ ਕਿੱਦਾਂ ਬਣੀ ਥੱਲਿਓ।
ਹਾਂਜੀ, ਠੀਕ ਹੈ ਜੀ। ਬਾਕੀ ਇਹ ਹੈ ਕਿ ਚੰਗੇ ਕੱਦ ਕਾਠ ਵਾਲੀ ਆ, ਚੰਗੀ ਬੇਲ ਵਾਲੀ, ਮਿਲਕ ਵੇਨ ਵੀ ਚੰਗੀ ਲੱਗੀ।
ਹਾਂ, ਵੱਡੀ ਮੱਝ ਆ।
ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਸਾਰੀਆਂ ਚੰਗੀਆਂ ਵਾ। ਮਿਲਕ ਵੇਨ ਵੀ ਕਾਫੀ ਮੋਟੀ ਦਿਖਣ ਦੀ ਆਪਾਂ ਨੂੰ।
ਹੁਣ ਭਾਈ ਆਪਾਂ ਕਹੀ ਜਾਈਏ ਇੰਨਾ ਵੇਲੋ ਲੱਪਾ ਹੀ ਰੱਖੋ, ਲੱਪਾ ਹੀ ਲਾ ਕੇ ਖਾਦੇ ਕੱਖ ਨਹੀਂ ਪਰਸੋਂ ਦੇ ਨੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹੁਣ ਦੁੱਧ ਆਪਾਂ ਛੇ ਕਿਲੋ ਕਰਕੇ ਦਵਾਂਗੇ।
ਤੇ ਮਿਲਦੀ ਕਿੱਦਾਂ ਤੁਹਾਡੇ ਘਰੇ?
ਉਹਨਾਂ ਘਰ ਤੇ ਭਾਈ ਪਹਾੜੇ ਦੇ ਸਾਡੇ ਕੋਲ ਨੇ ਲਵਾਏ ਦੋ ਤਿੰਨ ਟੀਕਾ, ਤੇ ਰਾਤੀ ਤੋਂ ਤਾਂ ਮਿਲ ਪਈ ਪਹਾੜੇ ਦੇ ਉਹਦਾ।
ਅੱਛਾ,
ਹੁਣ ਫੇਰ ਪਤਾ ਨਹੀਂ ਵੇਖੋ ਹੁਣ ਕੀ ਕਰਦੀ ਕਿਸੇ ਘਰ ਜਾ ਕੇ।
ਠੀਕ ਹੈ, ਠੀਕ ਹੈ। ਬਾਕੀ ਸੱਜਰ ਨੇ ਦੁੱਧ ਜਿਹੜਾ ਚੰਗਾ ਚੋਇਆ ਹੋਣਾ ਵਾ, ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੀਆਂ ਚੰਗੀਆਂ ਵਾ। ਉਸ ਤਰ੍ਹਾਂ ਵੀ ਕੱਦ ਕਾਠ ਪੱਖੋਂ ਵੀ ਚੰਗੀ ਜਵਾਨ ਹੈ ਪੂਰੀ,
ਹਨਾ ਸਾਰੀ ਭਾਈ ਵੱਡੀ ਮੱਝ ਆ, ਰਹਿਣ ਦੇ। ਤੇ ਆਹ ਮੇਰੇ ਹੁਣ ਇੱਥੇ ਰੱਸੀ ਪਈ ਆ, ਝੱਬੂ ਆ, ਆਪਾਂ ਵੀਡੀਓ ਵੀਰ ਨੂੰ ਪਾਵਾਂਗੇ ਨਾ, ਇਹੋ ਝੱਬੂ ਵੇਖ ਲੈ, ਇਹੋ ਦੇ ਗੱਲ 'ਚ ਪਿਆ ਹੋਊਗਾ, ਇਹੋ ਰੱਸੀ ਪਛਾਣ ਲੈ ਭਲਾ ਮੱਝ ਉਹ ਕਿਹੜੀ ਆ।
ਤੇ ਮੂੰਹ ਮੱਥੇ ਦੀ ਵੀ ਸੋਹਣੀ ਹੈ। ਅੱਛਾ ਅੱਛਾ, ਠੀਕ ਹੈ ਜੀ।
ਸਾਰੀ ਵੀਡੀਓ ਪਾਵਾਂਗੇ ਆਪਾਂ ਉਹਨਾਂ ਨੂੰ ਤੇ ਚੈੱਕ ਕਰਾਈ ਦੀ ਆ ਝੱਬੂ ਦੀ ਵੀ।
ਅੱਛਾ, ਠੀਕ ਹੈ ਜੀ।
ਹਾਂ,
ਤੇ ਮੁੱਲ ਇਹਦਾ
ਇਹ ਦੇ ਦਾਂਗੇ ਭਾਈ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ ਵਿੱਚੋਂ ਕਰਨਾ ਮਾਨਤਨ?
ਹਾਂ, ਦੋ ਹਜ਼ਾਰ ਭਾਈ ਛੱਡ ਦਾਂਗੇ।
ਅੱਛਾ, ਇਹ ਦੇ ਦੋਗੇ ਅਠਵੰਜਾ ਹਜ਼ਾਰ ਦੀ।
ਹਾਂ, ਅਠਵੰਜਾ ਹਜ਼ਾਰ ਦੇਵਾਂਗੇ।
ਠੀਕ ਹੈ ਜੀ,
ਪਰ ਵੀਡੀਓ ਮੇਰੇ ਕੋਲ ਸਾਈ ਪਾਉਣ ਤੋਂ ਪਹਿਲਾਂ ਮੇਰੇ ਕੋਲ ਵੀਡੀਓ ਵੇਖ ਲਈ ਪਰਸੋਂ ਦੀ ਵੀ, ਪਰਸੋਂ ਕਿੱਦਾਂ ਦੀ ਤੇ ਹੁਣ ਕਿੱਦਾਂ ਦੀ ਹੋ ਗਈ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਹੁਣ ਗਾਵਾਂ ਦੋ ਬੱਚੇ ਤੋਂ ਬਿਨਾਂ ਹੀ ਦੋਵੇਂ?
ਨਹੀਂ ਉਹ ਸੂਈ ਤਾਜੀ।
ਅੱਛਾ, ਉਹ ਤਾਜੀ ਸੂਈ ਹੈ।
ਹਾਂ,
ਪਹਿਲਾਂ ਇਹੀ ਦਿਖਾ ਦਈਏ ਫਿਰ ਆਪਾਂ।
ਇਹ ਭਾਈ ਥੋੜੀ ਲਿੱਸਾ ਪੰਨ ਜੀ, ਦੱਸਿਆ ਚੰਗਾ, ਸੂਈ ਪਰਸੋਂ ਹੀ ਸੂਈ ਜੇ।
ਥੋੜਾ ਕਿ ਨਹੀਂ ਬਾਬਾ, ਲਿੱਸਾ ਪੰਜ ਇਹਦਾ।
ਆਹ ਬਾਵਾ ਲਿੱਸਾ ਪੰਨ ਜੇ ਤੇ ਪਰਸੋਂ ਚੌਥ ਦੀ ਸੂਈ ਜੀ।
ਠੀਕ ਹੈ, ਠੀਕ ਹੈ ਜੀ। ਇਹ ਆ ਕਿ ਥੋੜਾ ਕੁਛ ਲੱਪੇ ਲੁੱਪੇ 'ਚ ਵੀ ਆ ਗਈ ਤੇ ਇੱਕ ਸਾਂਭੀ ਸੁੰਭੀ ਵੀ ਥੋੜੀ ਘੱਟ ਹੈ।
ਦੱਸਿਆ ਚੰਗਾ ਹੁੰਦਾ ਵਾ। ਲੱਪੇ ਲੁੱਪੇ ਜਿਆ। ਇੱਕ ਨਾ ਪਰਸੋਂ ਮਾੜੀ ਡਾਊਨ ਜੀ ਹੋ ਗਈ ਏ, ਇਹਨੂੰ ਟੀਕੇ ਟੂਕੇ ਮਾੜੇ ਜਿਹੇ ਲ- ਅਸੀਂ ਲਵਾਏ, ਮਾੜੀ ਡਾਊਨ ਹੋ ਗਈ ਏ।
ਅੱਛਾ, ਠੀਕ ਹੈ ਜੀ।
ਹਾਂ, ਦੱਸਿਆ ਨਾ ਕਿਸੇ ਨੂੰ ਚੰਗਾ ਤਾਂ ਮੁੜ ਕੇ ਵੀਰ ਕਵੇ ਆ ਹੀ ਉਦਾਂ ਹੀ, ਫਿਰ ਬੰਦਾ ਨੂੰ ਸਹੀ ਨਹੀਂ ਲੱਗਦਾ।
ਹਾਂਜੀ ਹਾਂਜੀ।
ਵਿਕੇ ਨਾ ਵਿਕੇ, ਅਸੀਂ ਜਿਵੇਂ ਦੋ ਦਿਨ ਸੈੱਟ ਸੁੱਟ ਕਰਕੇ ਵੇਚਾਂਗੇ।
ਆ ਹੁਣ ਤੇ ਇਹ ਹੈ ਕਿ ਜੋ ਵੀ ਹੈਗਾ ਸਾਹਮਣੇ ਹੀ ਆ, ਕੋਈ ਆਪਣੀ ਸਮਝਣਾ ਵੇਖ ਕੇ ਲੈ ਜੇ।
ਸਾਹਮਣੇ ਆ ਜੇ ਬੱਚਾ ਮਗਰ ਜੇ, ਪਰਸੋਂ ਦੀ ਸੂਈ ਜੇ, ਸਮਝ ਆਪਣੀ ਨਾ ਲਵੇ। ਜਿਹੜੇ ਵੀਰ ਦੇ ਮਨ ਨੂੰ ਪੱਠੇ ਵੀ ਲਓ ਆਹ ਖਾਂਦੀ ਹੈ, ਸਭ ਕੁਝ ਖਾਂਦੀ ਹੈ ਹੁਣ।
ਠੀਕ ਹੈ ਜੀ।
ਹਾਂ,
ਤੇ ਇਹਦੇ ਕਿੰਨਾ ਕੁ ਬੋਲਾ ਹੋਊਗਾ,
ਬੋਲਾ ਛੇ ਕਿਲੋ ਤੁਸੀਂ ਲਾਈਏ ਜੇ ਆਪਾਂ ਛੇ ਸੱਤ ਕਿਲੋ ਜੀ।
ਕਿੰਨਾ ਕੁ ਤਰ੍ਹਾਂ ਦਈ ਜਾਊਗੀ?
ਭਾਈ ਹੁਣ ਘਰਾਂ ਵਾਲੇ ਜਾਂਦੇ ਆ ਗਿਆਰਾਂ ਬਾਰਾਂ ਕਿਲੋ ਕੱਢੂਗੇ, ਐਵੇਂ ਅਸੀਂ ਘਰਾਂ ਵਾਲੇ ਦੇ ਕਹਿਣ ਤੇ ਨਹੀਂ ਕਹਿੰਦੇ।
ਅੱਛਾ,
ਸੱਤ ਅੱਠ ਅੱਠ ਨੌ ਕਿਲੋ ਕੱਢੀ ਜਾਊ ਆਰਾਮ ਨਾਲ ਹੀ।
ਚਲੋ ਫਿਰ ਤੋਰ ਕੇ।
ਐਵੇਂ ਹੁਣ ਘਰਾਂ ਵਾਲੇ ਕਈ ਝੂਠ ਵੀ ਮਾਰ ਦਿੰਦੇ, ਇਹ ਬਾਰਾਂ ਕਿਲੋ ਦੇਣਾ, ਤੇਰਾਂ ਕਿਲੋ ਦੇਣਾ।
ਠੀਕ ਆ।
ਸਿੱਧੀ ਅਗਲਾ ਮੁੜ ਕੇ ਆਪਾਂ ਗਾਲਾਂ ਖਾਈਏ, ਸਾਡੇ ਕੋਲ ਤਾਂ ਮੁੜ ਕੇ ਸਾਨੂੰ ਕੱਢਣੀ ਜਿਹਨੇ ਖੜਨੀ ਆ।
ਹਾਂਜੀ ਹਾਂਜੀ।
ਭਾਈ ਤੁਸੀਂ ਕਹਿੰਦੇ ਤੇਰਾਂ ਕਿਲੋ ਦਿੰਦੀ, ਇਹ ਅੱਠ ਕਿਲੋ ਤੋਂ ਵੱਧ ਨਹੀਂ ਦੇਈ।
ਠੀਕ ਆ।
ਆਹੋ,
ਬਾਕੀ ਚਲੋ ਪਤਾ ਲੱਗ ਹੀ ਜਾਂਦਾ ਵਾ ਕਿੰਨੇ ਕਾਲੀ ਹੈਗੀ ਆ।
ਬਸ ਜਿੰਨੇ ਕੁ ਜੋਗੀ ਹੈਗੀ ਭਾਈ, ਲੋਕੀ ਸਾਡੇ ਨਾਲੋਂ ਜਿੰਨਾ ਪੈਸੇ ਪਾਉਣੇ ਨਾ ਖਾਤੇ 'ਚ, ਉਹ ਸਾਡੇ ਨਾਲੋਂ ਵੀ ਸਿਆਣੇ ਜ਼ਿਆਦੇ ਆ।
ਹਾਂਜੀ ਹਾਂਜੀ।
ਇਹ ਤਾਂ ਨਹੀਂ ਅਗਲੇ ਦੇ ਮੰਨ ਲਓ ਪੈਸੇ ਮਿੱਟੀ ਠੀਕਰੀਆਂ ਦਾ ਅਗਲੇ ਪਾ ਤੇ ਜੀ ਲੱਦ ਕੇ ਘੱਲ ਦੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ ਲੈ ਜਾਓ ਫਿਰ। ਬਾਕੀ ਇਹ ਆ ਕਿ ਥੋੜੀ ਸਾਂਭਣ ਵਾਲੀ ਆ, ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ।
ਸਾਂਭਣ ਵਾਲੀ ਜੇ ਸੂਈ ਹੈ, ਲੱਪੇ ਲੁੱਪੇ ਜਿਆ।
ਗਾੜੀ ਗਰਮੀਆਂ ਆਉਂਦੀਆਂ, ਸਾਰੀਆਂ ਗਰਮੀਆਂ ਜਿਹੜਾ ਦੁੱਧ ਇਹਨੇ।
ਜਾਂ ਕੋਈ ਸਾਹਮਣੇ ਲੈ ਜਾਓ ਜਾਂ ਅੱਜ ਇੱਧਰ ਵੇਖੋ, ਗਾਂਹ ਮਾੜਾ ਕੈਮਰਾ ਮਾਰੋ, ਚਾਰੋਂ ਬੜੀ ਵੇਖੋ, ਉਧਰ ਵੇਖੋ, ਸਾਹਮਣੇ ਵਾਲੀ ਹੋ ਰਹੀ ਨਹੀਂ, ਪੱਠੇ ਨਹੀਂ ਖਾਂਦੀ, ਸਭ ਕੁਝ ਵਧੀਆ ਖਾਂਦੀ, ਓਕੇ ਆ।
ਹਾਂਜੀ। ਪੱਠੇ ਪਾਏ ਨਹੀਂ ਇਹਨੂੰ ਕਿਸੇ ਨੇ ਹਨਾ।
ਆਹੋ, ਸਾਂਭੀ ਨਹੀਂ ਇਹਨੇ।
ਤੇ ਮੁੱਲ ਇਹਦਾ?
ਇਹ ਭਾਈ ਹਾਂ ਨਾ ਜਿਹੜੀ ਸਾਢੇ ਸੋਲਾਂ ਹਜ਼ਾਰ ਦੀ।
ਅੱਛਾ, ਸਾਢੇ ਸੋਲਾਂ ਹਜ਼ਾਰ ਦੀ।
ਹਾਂ ਨਾ ਸਾਢੇ ਸੋਲਾਂ। ਮੇਰਾ ਵੀਰ ਕੋ ਚੋ ਕੇ ਮੇਰੇ ਘਰ ਦੋ ਡੰਗ ਖੜੇ, ਤਿੰਨ ਡੰਗ ਖੜੇ, ਆਪਣੀ ਚੈੱਕ ਪਾਸ ਕਰਕੇ ਸਭ ਕੁਝ ਖੜੇ।
ਅੱਛਾ, ਠੀਕ ਆ।
ਮੁੜ ਕੇ ਮੇਰਾ ਵੀਰ ਕੋ ਆਖੇ ਲਿੱਸੀ ਹੋਏ, ਰਾਜੀ ਹੋਏ, ਉਦਾਂ ਦੀ ਇਦਾਂ ਦੀ, ਮੈਨੂੰ ਉਹ ਲਾਮਾ ਨਹੀਂ ਬਣਾਣਾ ਕਰੋ।
ਠੀਕ ਹੈ ਜੀ।
ਬਸ ਬੇਸ਼ੱਕ ਕੋਈ ਨਾਮ ਹੀ ਖੜੇ ਭਾਵੇਂ।
ਠੀਕ ਆ।
ਹਾਂ, ਇਹ ਇਹ ਬੱਚੇ ਨੂੰ ਬਣਾਇਆ।
ਤੇ ਹੁਣ ਇੱਕ ਆ ਜੇ, ਇਹ ਬੱਚੇ ਤੋਂ ਬਿਨਾਂ ਜੀ। ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਕੋ ਦੁੱਧ ਵੀਰ ਜੀ ਹੋਊਗਾ ਦਸ ਗਿਆਰਾਂ ਬਾਰਾਂ ਕਿਲੋ ਹੋਊਗਾ, ਪਰ ਆਪਾਂ ਦਸ ਕਿਲੋ ਦਵਾਂਗੇ। ਦਸਾਂ ਤੋਂ ਜਿੰਨੇ ਕਿਲੋ ਘਟਣਗੇ ਉਨੇ ਹੀ ਹਜ਼ਾਰ ਘੱਟ ਦੇਣਗੇ।
ਅੱਛਾ। ਅੱਛਾ।
ਜਿੰਨੇ ਕਿਲੋ ਦਸ ਤੋਂ ਘਟਣਗੇ, ਵੀਰ ਤਾਂ ਇਮਾਨਦਾਰੀ ਨਾਲ ਕਹਿ ਦੇ ਵੀਰ ਜੀ ਕੋ ਅੱਠ ਕਿਲੋ ਜਾਂ ਨੌ ਕਿਲੋ, ਅਸੀਂ ਉਹਨੇ ਪੈਸੇ ਵਾਪਸ ਪਾ ਦਾਂਗੇ।
ਅੱਛਾ। ਅੱਛਾ, ਠੀਕ ਆ।
ਹਾਂ, ਪਰ ਇਮਾਨਦਾਰੀ ਨਾਲ ਰੱਬ ਨੂੰ ਜਾ ਕੇ ਕਵੇ।
ਚਲੋ ਇੱਥੋਂ ਹੀ ਚੋ ਕੇ ਖੜੇ ਜਿਹੜੇ ਤੁਹਾਡੇ ਘਰੋਂ, ਤੁਹਾਡੇ ਘਰੋਂ ਕੋ ਚੋ ਕੇ ਲੈ ਜੇ ਦੋ ਟਾਈਮ।
ਇੱਥੋਂ ਚੋਖੜੇ, ਪਰ ਆਪਣੇ ਘਰ ਦੀ ਵੀ ਗਰੰਟੀ ਦੇਵਾਂ ਕਿਸੇ ਦੀ ਵੀ। ਹਾਂ, ਬਸ ਦੋ ਡੰਗ ਇੱਥੋਂ ਚੋਲੇ, ਇੱਕ ਥਾਣੇ ਦਾ ਮੜੀ ਭੂਰ ਮਾਰਦਾ ਯਾਰ, ਅਗਲਾ ਥਾਣਾ ਆੜਾ ਇਹ ਚ ਭੂਰ ਜੇ ਮੜੀ ਜੀ।
ਤੇ ਅੱਛਾ, ਠੀਕ ਆ। ਠੀਕ ਆ, ਤੋਰ ਦੋ ਫਿਰ ਇਹਨੂੰ।
ਹਾਂ, ਕਈ ਵੀਰ ਦੱਸਦੇ ਨਹੀਂ ਭੂਰ ਭਾਰ ਮਾਰ, ਅਸੀਂ ਸਭ ਕੁਝ ਦੱਸਣੇ ਭੂਰ ਮਾਰਦਾ ਸਾਨੂੰ, ਮੁੜ ਕੇ ਕੱਲ ਨੂੰ ਲਾਮਾ ਨਹੀਂ ਦੇਣਾ ਕੱਲ ਨੂੰ।
ਆ ਨਹੀਂ ਚਲੋ ਫੇਰ ਕਿਸੇ ਨੇ। ਹਾਂਜੀ ਹਾਂਜੀ।
ਪਹਿਲੋਂ ਆਪਾਂ ਦੱਸਣੇ ਕੋਈ ਥਾਂ 'ਚ ਫਾਲਟ ਨਹੀਂ, ਕੋਈ ਭੂਰ ਮਾੜੀ ਮਾਰਦਾ ਏ।
ਠੀਕ ਹੈ ਜੀ।
ਹਾਂ,
ਗਾਂ ਬਣੀ ਜੇ ਕਿ ਨਹੀਂ?
ਨਹੀਂ ਭਾਜੀ, ਇਹ ਐਵੇਂ ਆਪਾਂ ਆਖੀਏ ਨਹੀਂ ਬਣੀ ਬਣੀ ਨਾ ਨਾ ਸਾਨੂੰ ਦੱਸਿਆ ਬਈ, ਐਵੇਂ ਆਪਾਂ ਝੂਠ ਮਾਰ ਕੇ ਭਾਜੀ ਚਾਲੀ ਦਿਨ ਬਣੀ ਨੂੰ ਹੋ ਗਏ, ਨਾ ਕੋਈ ਚੌਕ ਕਰਾਂ ਜੋਗਾ, ਨਾ ਕੋਈ ਟੈਨਸ਼ਨ ਦੇ ਵਿੱਚ ਪੈ ਜੇ, ਐਵੇਂ ਸਿੱਧੀਆਂ ਗੱਲਾਂ ਜੇ।
ਠੀਕ ਹੈ ਜੀ।
ਦਸ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਮੌਕੇ।
ਲੀਟਰ ਮਾਰ ਕੇ ਭਾਜੀ ਠੰਡਾ ਪਾਣੀ ਵਰਗਾ।
ਠੀਕ ਹੈ ਜੀ।
ਦਸਾਂ ਤੋਂ ਘਟੇ ਦੇ ਵੀਰ ਆਪਣੇ ਇਮਾਨਦਾਰੀ ਨਾਲ ਕਹਿੰਦੇ ਵੀਰ ਜੀ ਦਸਾਂ ਤੋਂ ਘੱਟ ਜੇ।
ਠੀਕ ਆ।
ਤੇ ਟਵਾਣਾ ਫੀਡ ਪਾਉਂਦੇ ਜਿਹਨਾਂ ਵਾਈ ਜੀ ਉਹ।
ਅੱਛਾ, ਟਵਾਣਾ ਫੀਡ ਪਾਈ ਦੀ ਨਾ।
ਬਸ ਠੀਕ ਹੈ, ਕੋਈ ਕਵੇ ਅਸੀਂ ਵੰਡ ਰਲਿਆ ਪਾਈਏ ਉਹ ਪਾਈਏ, ਉਹ ਟਵਾਣੇ ਪਾਉਂਦੇ ਜੀ ਉਹ।
ਠੀਕ ਹੈ ਜੀ।
ਟਵਾਣਾ ਨਾ ਦੁੱਧ ਫੇਰ ਹੁਣ ਵੀ ਕਰੋ ਚੌਦਾਂ ਪੰਦਰਾਂ ਕਿਲੋ।
ਤੇ ਇਹਦਾ ਮੁੱਲ?
ਜੇ ਅਸੀਂ ਪਰਸੋਂ ਵੀਡੀਓ 'ਚ ਪਾਵਾਂਗੇ ਫਿਰ ਅਸੀਂ ਪੰਦਰਾਂ ਕਿਲੋ ਚਵਾ ਕੇ ਦੇਵਾਂਗੇ।
ਏਡੀ ਜਲਦੀ ਪੰਦਰਾਂ ਕਿਲੋ ਕਰ ਦਿਓਗੇ?
ਮੈਂ ਨਾ ਟਵਾਣਾ ਭਾਜੀ ਪਾ ਦਈਏ, ਜਿੰਨੇ ਅਸੀਂ ਘਰ ਵਾਲਿਆਂ ਪਾਉਣੀ ਕਿਲੋ ਦੋ ਦੋ ਕਿਲੋ, ਅਸੀਂ ਇਹਨੂੰ ਪੰਜ ਛੇ ਕਿਲੋ ਪਾਉਣੀ ਆ, ਉਹਨਾਂ ਵੱਧ ਜਾਣੀ ਆਪੇ ਹੀ।
ਹਾਂਜੀ। ਠੀਕ ਆ। ਤੇ ਇਹਦਾ ਮੁੱਲ?
ਇਹ ਦੇ ਦਾਂਗੇ ਚੌਵੀ ਹਜ਼ਾਰ ਦੀ।
ਚੌਵੀ ਹਜ਼ਾਰ ਦੀ।
ਹਾਂ, ਮਾਨਤਾਨ ਭਾਜੀ ਸੌ ਦੋ ਸੌ ਦਾ ਹੋਣਾ ਚੋ, ਜੇ ਕੋਈ ਵੀਰ ਨੂੰ ਚੰਗੀ ਲੱਗੇ ਤੇ ਸਾਈ ਪਾ ਦੇ, ਨਾ ਚੰਗੀ ਲੱਗੇ ਫਿਰ ਇਹਨੂੰ ਆਪਾਂ ਦੁੱਧ ਚੋਵਾਂ ਘਰੇ ਦਾ ਪੀਨੇ ਆ, ਦੋ ਮਹੀਨੇ ਚੋ ਕੇ ਫਿਰ ਵੇਚ ਦਾਂਗੇ ਇਹਨੂੰ।
ਵਿੱਚੋਂ ਕਰਨਾ ਮਾਨਤਾ ਨਾਲ? ਅੱਛਾ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ, ਬਸ ਬਾਕੀ ਚੁਆ ਆਪਾਂ ਜਿਹੜੀ ਆਪਾਂ ਦੱਸਣ ਦੇ ਇਦਾਂ ਦੀ ਦਿੱਸੀ ਜੇ, ਮਾੜੀ ਪਰਸੋਂ ਡਾਊਨ ਵੀ ਹੋਈ ਜੇ, ਆਪਾਂ ਨੂੰ ਟੀਕੇ ਵੀ ਲਵਾਤੇ ਜੇ, ਸੂਈ ਜੇਰ ਜੂਰ ਐ ਸਾਰੀ ਪਾਤੀ ਓਕੇ ਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਆਪਣੀ ਤਸੱਲੀ ਕਰਕੇ ਵੇਚ ਚਾ ਕੇ। ਠੀਕ ਹੈ ਜੀ। ਠੀਕ ਹੈ ਜੀ।
ਉਧਰ ਦੇਖੋ ਸਹੀ ਮੜਿਆ ਸਾਹਮਣ ਵਾਲੀ ਬਸ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਹਾਂ ਹਾਂ ਹਾਂ।